ਉਹ ਕੋਟਰ ਪਰ ਆਪਣਾ ਚਲਾਇਆ ਇਹ ਮੈਂ ਚਲਾਈਏ ਰੱਖੀ ਕਰਾਈ ਅੱਜ ਦੀ ਮਿਤੀ 15 ਸਤੰਬਰ ਨੂੰ ਸਿਵਲ ਪ੍ਰਸ਼ਾਸਨ ਵੱਲੋਂ ਇੱਥੇ ਇਲੀਗਲ ਜਿਹੜੀ ਕੰਸਟਰਕਸ਼ਨਸ ਹਨ ਉਹਨਾਂ ਦੀ ਡਿਮੋਲੀਸ਼ਨ ਕਰਨੀ ਸੀ ਇਹਦੇ ਵਾਸਤੇ ਉਹਨਾਂ ਨੇ ਬਤੌਰ ਡਿਊਟੀ ਮੈਜਿਸਟਰੇਟ ਤੇ ਲਾਅਨ ਆਰਡਰ ਦੀ ਕੋਈ ਸਥਿਤੀ ਪੈਦਾ ਨਾ ਹੋਏ ਉਹਦੇ ਵਾਸਤੇ ਪੁਲਿਸ ਫੋਰਸ ਉਹਦੀ ਡਿਮਾਂਡ ਕੀਤੀ ਸੀ ਉਹਦੇ ਅਗੇ ਨਜ਼ਰ ਰੱਖਦੇ ਹੋਏ ਮੈਂ ਸਮੇਤ ਡੀਐਸਪੀ ਤូរੀ ਐਸਐਚਓ ਸਿਟੀ ਤូរੀ ਐਸਐਚਓ सदर ਤូរੀ ਡੀਐਸਪੀ ਐਨਡੀਪੀਐਸ ਸਮੇਤ ਸਾਡੀ ਫੋਰਸ ਇੱਥੇ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਪੈਦਾ ਨਾ ਹੋਏ ਉਹਦੇ ਕਰਕੇ ਆਪਾਂ ਇੱਥੇ ਆਏ ਆ ਇੱਥੇ ਦੱਸਣੀ ਹੋ ਗਿਆ ਜੀ ਇੱਥੇ ਕੋਈ ਕੁੱਲ 11 ਘਰਾਂ ਦੇ ਇਲੀਗਲ ਜਿੰਨੀਆਂ ਵੀ ਕੰਸਟਰਕਸ਼ਨਸ ਹਨ ਉਹਨਾਂ ਦੀ ਆਪਾਂ ਡਿਮੋਲੀਸ਼ਨ ਕਰਾਂਗੇ ਤੇ ਇਹਦੇ ਕਰਨ ਉਪਰੰਤ ਇਹ ਵੀ ਦੱਸਣਾ ਬਣਦਾ ਹੈ ਕਿ ਇਹਨਾਂ ਦੇ ਉੱਤੇ ਕਈ ਐਨਡੀਪੀਐਸ ਦੇ ਪਰਚੇ ਵੀ ਹਨ ਕਾਫੀ ਐਫਆਈਆਰਸ ਵੀ ਦਰਜ ਹਨ ਤੇ ਕਿਉਂਕਿ ਜਿਹੜਾ ਪੂਰਾ ਮਹੱਲਾ ਥੋੜਾ ਨਟੋਰੀਅਸ ਹੈ ਤੇ ਇਸ ਕਰਕੇ ਆਪਾਂ ਥੋੜੀ ਫੋਰਸ ਦੀ ਪ੍ਰੈਜੈਂਸ ਇੱਥੇ ਜ਼ਿਆਦਾ ਰੱਖੀ ਹੈ ਕਿ ਕੋਈ ਵੀ ਅਣ ਸੁਖਾਵੀ ਜਿਹੜੀ ਘਟਨਾ ਸਿਵਲ ਪ੍ਰਸ਼ਾਸਨ ਨੂੰ ਉਹ ਨਾ ਕਰਨੀ ਪਏ ਸਾਹਮਣੇ ਨਾ ਆਣੀ ਪਏ ਇਸ ਲਈ ਮੇਰਾ ਇਹੀ ਮੈਸੇਜ ਹੈ ਸਾਰਿਆਂ ਨੂੰ ਵੀ ਆਪਣਾ ਕੀਤਾ ਜੇ ਵਾਚ ਲੋ ਨਹੀਂ ਤਾਂ ਸਖਤੋ ਸਖਤ ਕਾਰਵਾਈ ਪੁਲਿਸ ਤੇ ਸਿਵਲ ਪ੍ਰਸ਼ਾਸਨ ਮਿਲ ਕੇ ਕਰ ਦੇ ਸਰ ਕੀ ਜਿਹੜੀ ਮਹਮ ਅੱਗੇ ਵੀ ਚਲਾਈ ਜਾਵੇਗੀ ਬਿਲਕੁਲ ਜੀ ਇਹ ਮਹਮ ਅੱਗੇ ਜਾਰੀ ਰਹੇਗੀ ਤੇ ਆਪਾਂ ਵਚਨਬੱਧ ਆ ਪੰਜਾਬ ਚੋਂ ਨਸ਼ਾ ਖਤਮ ਕਰ ਦੇ ਮਾਰੇ ਅਣਸਰ ਨੂੰ ਕੀ ਚੇਤਾਵਨੀ